ਤੁਸੀਂ ਚੇਅਰ ਨੂੰ ਫੋਰਸ ਨਹੀਂ ਕਰ ਸਕਦੇ। Nobody can force the chair, please.
ਸਪੀਕਰ ਸਾਬ੍ਹ।
ਠੀਕ, ਠੀਕ ਜੀ, ਰਾਣਾ ਜੀ। ਆਪਣੇ ਆਪਣੇ ਬਰਾਬਰ ਦੇ ਮੈਂਬਰ ਨੇ ਜੀ, ਉਹਨਾਂ ਨੇ ਬੋਲਣਾ ਹੈ, ਰਾਣਾ ਜੀ ਨੇ। ਉਹ ਵੀ ਪੰਜਾਬ ਵਿਧਾਨ ਸਭਾ ਦੇ ਮੈਂਬਰ ਨੇ ਰਾਣਾ ਜੀ। Let him speak, let him speak, let him speak. ਇਹ ਤੁਹਾਡੀ ਮਰਜ਼ੀ ਨਹੀਂ ਹੈ, ਇਹ ਚੇਅਰ ਨੇ ਦੇਖਣਾ ਕਦੋਂ ਕਿਸਨੇ ਬੋਲਣਾ। ਪਲੀਜ਼ ਬੈਠੋ ਤੁਸੀਂ, ਬੈਠੋ ਤੁਸੀਂ ਪਲੀਜ਼। ਰਾਣਾ ਜੀ, ਤੁਸੀਂ ਬੋਲਣਾ ਚਾਹੁੰਦੇ ਹੋ? ਰਾਣਾ ਜੀ, ਪਲੀਜ਼ ਕੰਟੀਨਿਊ।
ਸਪੀਕਰ ਸਾਬ੍ਹ, ਅੱਜ ਸਭ ਤੋਂ ਵੱਡੀ ਸਮੱਸਿਆ
ਬੈਠੋ ਬਾਜਵਾ ਸਾਹਿਬ।
ਸਪੀਕਰ ਸਾਬ੍ਹ।
ਤੁਸੀਂ ਬੈਠੋ ਜੀ। ਜੀ ਹਾਂਜੀ, ਰਾਣਾ ਜੀ, ਪਲੀਜ਼ ਕੰਟੀਨਿਊ।
ਸਪੀਕਰ ਸਾਬ੍ਹ, ਅੱਜ ਸਭ ਤੋਂ ਵੱਡੀ ਸਮੱਸਿਆ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਆ।
ਬੈਠੋ।
ਨਜਾਇਜ਼ ਅਸਲਾ ਜਿੰਨਾ ਪੰਜਾਬ 'ਚ ਹੈ, ਆਪਾਂ ਸਾਰੇ ਸਦਨ ਦੇ ਮੈਂਬਰ ਹੈ, ਆਪਾਂ ਆਪਣੇ ਇਲਾਕਿਆਂ 'ਚ ਦੇਖ ਰਹੇ ਹਾਂ ਵੀ ਬਹੁਤ ਨਜਾਇਜ਼ ਅਸਲਾ ਵੱਧ ਗਿਆ। ਲੋਕ ਅੱਜ ਜ਼ਿਮੀਂਦਾਰ ਆਪਣੀ ਮੋਟਰ ਤੇ ਨਹੀਂ ਜਾ ਸਕਦਾ। ਮੇਰੇ ਇਲਾਕੇ ਦੇ ਵਿੱਚ ਸਾਰਿਆਂ ਦੇ 'ਚ ਹੀ ਇਹ ਹਾਲ ਹੋਣਾ ਵੀ ਲੋਕ ਖੇਤਾਂ ਨੂੰ ਸ਼ਾਮ ਨੂੰ ਮੋਟਰ ਤੇ ਜਾਂਦੇ ਆ ਤੇ ਲੋਕ ਪੈ ਜਾਂਦੇ ਆ, ਕੋਈ ਦਾਤੀ ਮਾਰ ਕੇ, ਕੋਈ ਕੁਛ ਮਾਰ ਕੇ। ਤੇ ਸਰ, ਅੱਜ ਪੰਜਾਬ ਦੇ ਵਿੱਚ ਕਾਨੂੰਨ ਬਣਨਾ ਚਾਹੀਦਾ। ਮੈਂ ਸਦਨ ਦੇ ਵਿੱਚ ਬੇਨਤੀ ਕਰਨੀ ਚਾਹੁੰਦਾ, ਸਾਰੇ ਮੈਂਬਰਾਂ ਦਾ ਸਾਥ ਹੋਵੇ ਕਿ ਜਿਹੜਾ ਬੰਦਾ ਕਿਸੇ ਨੂੰ ਵੱਢੇ, ਲੁੱਟ ਖੋਹ ਕਰੇ, ਨਜਾਇਜ਼ ਅਸਲਾ ਹੋਵੇ, ਉਹਨੂੰ 10 ਸਾਲ ਦੀ ਸਜ਼ਾ ਹੋਣੀ ਚਾਹੀਦੀ, ਤਾਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਸੁਧਾਰ ਸਕਦੇ, ਨਹੀਂ ਸੁਧਰ ਸਕਦਾ। ਇੱਕ ਸਾਲ ਲਈ ਬੰਦਾ ਅੰਦਰ ਜਾਂਦਾ, ਇੱਕ ਮਹੀਨੇ ਲਈ ਜ਼ਮਾਨਤ ਕਰਕੇ ਬਾਹਰ ਆ ਜਾਂਦਾ, ਉਹਦਾ ਕੌਨਫੀਡੈਂਸ ਲੈਵਲ ਵੱਧ ਜਾਂਦਾ। ਸਰ, ਪੁਲਿਸ ਦੀ ਸ਼ਾਰਟੇਜ ਵੀ ਬੜੀ ਵੱਡੀ ਆ। ਮੈਂ ਇਹ ਵੇਖਦਾ ਕਈ ਕਈ ਪੋਲੀਟੀਸ਼ੀਅਨ 25-25 ਗੰਨਮੈਨ ਲੈ ਕੇ ਤੁਰਦੇ ਆ। ਅੱਜ ਪੰਜਾਬ 'ਚ ਮੈਂ ਕਹਿੰਦਾ ਕਿ ਕੋਈ ਥਾਣਾ ਨਹੀਂ ਜਿਹਦੇ 'ਚ 25 ਸਿਪਾਹੀ ਹੋਣ। ਅਸਲੀਅਤ ਹੈ ਸਰ, ਲੋੜ ਇਹ ਆ ਕਿ ਚਾਹੇ ਸਿਆਸੀ ਬੰਦਾ ਹੋਵੇ, ਚਾਹੇ ਅਫਸਰ ਹੋਵੇ, ਇਹਨਾਂ ਦੀ ਲਿਮਿਟ ਕਰੋ ਚਾਰ ਚਾਰ ਗੰਨਮੈਨ, ਬਾਕੀ ਟਰਾਂਸਫਰ ਕਰੋ ਥਾਣਿਆਂ ਦੇ ਵਿੱਚ ਤਾਂ ਕਿ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ। ਸਰ, ਇਹ ਬੜੀ ਵੱਡੀ ਸਮੱਸਿਆ। ਪਹਿਲਾਂ ਸਰਕਾਰ 'ਚ ਹੁੰਦੇ ਆ 25-25, ਆਪੋਜੀਸ਼ਨ 'ਚ ਹਾਰ ਜਾਂਦੇ, ਮਗਰੋਂ ਦੋ ਰਹਿ ਜਾਂਦੇ ਆ। ਇਹ ਡਿਪਰੈਸ਼ਨ ਦਾ ਵੀ ਕਾਰਨ ਹੈ ਸਿਆਸੀ ਬੰਦਿਆਂ ਦਾ, ਤੇ ਘਰੋਂ ਨਹੀਂ ਨਿਕਲਦੇ ਵੀ ਗੰਨਮੈਨ ਦੋ ਰਹਿ ਗਏ। ਸੋ ਸਰ, ਬੇਨਤੀ ਹੈ ਕਿ ਗਨਮੈਨਾਂ ਨੂੰ ਸਬਜ਼ੀ ਲੈਣ, ਕੋਈ ਨਿਆਣੇ ਸਕੂਲ ਛੱਡਣ ਜਾ ਰਿਹਾ, ਵੈਸੇ ਤਾਂ ਮੈਂ ਸਕੂਲ ਜਾਂਦਾ ਨਹੀਂ ਨਿਆਣੇ ਛੱਡਣ, ਇੱਕ ਦਿਨ ਸਕੂਲ ਚਲੇ ਗਿਆ 26 ਸੈਕਟਰ, ਲਾਈਨ ਲੱਗੀ ਪਈ ਪੰਜਾਬ ਪੁਲਿਸ ਦੇ ਗਨਮੈਨਾਂ ਦੀ ਵੀ ਨਿਆਣਿਆਂ ਨੂੰ ਚੱਕਣ ਆ ਰਹੇ ਆ।
ਆ ਗਈ ਤੁਹਾਡੀ ਗੱਲ।
ਸਰ, ਆਪਾਂ ਇਸ ਕੰਮ ਨੂੰ ਲਿਮਿਟ ਕਰੀਏ ਤੇ ਪੰਜਾਬ ਦੀ ਲਾਅ ਐਂਡ ਆਰਡਰ ਤੇ ਉਹਨਾਂ ਬੰਦਿਆਂ ਨੂੰ ਇਫੈਕਟਿਵਲੀ ਯੂਜ਼ ਕਰੀਏ।
ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ।